ਪੰਜਾਬ ਦੇ ਵੱਖ-ਵੱਖ ਸ਼ਹਿਰਾਂ 'ਚ, ਪਿੰਡਾਂ 'ਚ ਜਾਣ ਦਾ ਮੌਕਾ ਮਿਲਦਾ ਰਹਿੰਦਾ ਤੇ ਅਸੀਂ ਵੇਖਦੇ ਹਾਂ ਕਿ ਹਰ ਗਲੀ ਤੇ, ਹਰ ਮੋੜ ਤੇ, ਹਰ ਡੇਰੇ ਦੇ ਮੋੜ ਤੇ ਉੱਥੇ ਨੀਂਹ ਪੱਥਰ ਲੱਗੇ ਹੁੰਦੇ ਆ। ਸਾਡੇ ਵੇਖਣ ਦੇ ਅਨੁਸਾਰ ਸਭ ਤੋਂ ਵੱਧ, ਸਭ ਤੋਂ ਮੋਹਰੀ ਤੇ ਸਭ ਤੋਂ ਅੱਵਲ ਇਸ ਕੰਮ 'ਚ ਰਿਹਾ ਸਾਡਾ ਜ਼ਿਲ੍ਹਾ ਗੁਰਦਾਸਪੁਰ। ਪੰਜਾਬ ਦਾ ਸਰਹੱਦੀ ਜ਼ਿਲ੍ਹਾ ਗੁਰਦਾਸਪੁਰ ਨੀਂਹ ਪੱਥਰਾਂ 'ਚੋਂ ਪੰਜਾਬ 'ਚੋਂ ਅੱਵਲ ਰਿਹਾ ਵਾ। ਇਹ ਇੱਕ ਸਰਵਾ ਹੋਇਆ ਵਾ, ਉਹਦੇ ਵਿੱਚ ਹਰ ਮੋੜ ਤੇ, ਹਰ ਗਲੀ ਦੇ ਸ਼ੁਰੂ ਤੇ ਜਾਂ ਕਿਤੇ ਕਾਰਨਰ ਤੇ, ਜਾਂ ਕੋਈ ਸਕੂਲ ਦੀ ਚਾਰ ਦੀਵਾਰੀ ਕਰਨੀ ਆ, ਕੋਈ ਰੰਗ ਕਰਨਾ, ਕੋਈ ਪੇਂਟ ਕਰਨਾ ਜਾਂ ਕੋਈ ਨੀਂਹ ਪੱਥਰ ਜਿੱਥੇ ਮਰਜ਼ੀ ਇਹ ਰੱਖੇ ਆਪਾਂ ਵੇਖ ਸਕਦੇ ਆ। ਇਹਦੇ ਵਿੱਚ ਆਪਣੇ ਵੱਡੇ ਵਡੇਰਿਆਂ ਦੇ ਗੇਟ ਹੋਣ ਜਾਂ ਵੱਡੇ ਵਡੇਰਿਆਂ ਦੀ ਕੋਈ ਯਾਦ ਵਾਸਤੇ ਸਕੂਲ ਦਾ ਰੱਖਣਾ ਹੋਵੇ ਨਾਂ, ਉਹਦੇ ਵਿੱਚ ਸਾਡਾ ਗੁਰਦਾਸਪੁਰ ਜ਼ਿਲ੍ਹਾ ਜਿਹੜਾ ਵਾ ਉਹ ਸਭ ਤੋਂ ਨੰਬਰ ਪਹਿਲੇ ਤੇ ਪਿਆਰੇ ਵੀਰੋ ਆਇਆ ਜੇ, ਸਰਹੱਦੀ ਜ਼ਿਲ੍ਹਾ ਗੁਰਦਾਸਪੁਰ। ਤੇ ਇਹ ਕਿਉਂ ਆਇਆ, ਕਿਵੇਂ ਆਇਆ, ਤੁਸੀਂ ਵੀ ਸਾਰੇ ਜਾ ਵੇਖਦੇ ਹੋ ਕਿ ਸਾਡੇ ਜ਼ਿਲ੍ਹੇ ਗੁਰਦਾਸਪੁਰ ਦੇ ਵੱਖ-ਵੱਖ ਹਲਕਿਆਂ ਦੇ ਵਿੱਚ ਕਿੰਨੇ ਨੀਂਹ ਪੱਥਰ ਰੱਖੇ ਨੇ। ਅਸਾਂ ਕਈਆਂ ਦੇ ਕੰਮ ਹੀ ਨਹੀਂ ਹੋਏ। ਨੀਂਹ ਪੱਥਰ ਵਿਚਾਰਾ ਉੱਥੇ ਤਰਲੇ ਲੈਣ ਡਿਆ, ਰੋਣ ਡਿਆ ਕਿ ਮੈਨੂੰ ਆਣ ਕੇ ਵੇਖੋ ਤੇ ਮੇਰਾ ਜਿਹੜਾ ਉਦਘਾਟਨ ਕੀਤਾ ਇਹਦਾ ਕੋਈ ਕੰਮ ਹੀ ਕਰ ਦਿਓ, ਉਹਦੇ ਕੰਮ ਵੀ ਨਹੀਂ ਹੋਏ। ਮੁੱਕਦੀ ਗੱਲ ਕੀ ਕਿ ਨੀਂਹ ਪੱਥਰਾਂ ਵਿੱਚ ਸਾਡਾ ਜ਼ਿਲ੍ਹਾ ਗੁਰਦਾਸਪੁਰ ਨੰਬਰ ਇੱਕ ਤੇ ਆਇਆ ਜੇ। ਇੱਕ ਹੋਰ ਸਰਵਾ ਹੋਇਆ ਵਾ ਕਿ ਜਿੰਨੇ ਨੀਂਹ ਪੱਥਰ ਪੰਜਾਬ 'ਚ ਰੱਖੇ ਗਏ ਨੇ, ਜੇ ਇਹਨਾਂ ਸਾਰੇ ਨੀਂਹ ਪੱਥਰਾਂ ਦਾ ਖਰਚਾ ਬਣਾਇਆ ਜਾਵੇ, ਹਿਸਾਬ ਕੀਤਾ ਜਾਵੇ, ਅਕਾਊਂਟ ਕੀਤਾ ਜਾਵੇ, ਤੇ ਜੇ ਇਹਦੇ ਵਿੱਚ ਕਿਤੇ ਉਹ ਟੈਂਟਾਂ ਦਾ ਤੇ ਜਿਹੜਾ ਹੋਰ ਖਰਚਾ ਹੁੰਦਾ ਵਾ ਚਾਹ ਪਾਣੀ ਦਾ ਉਹ ਵੀ ਲਾਇਆ ਜਾਵੇ, ਤੇ ਜ਼ਿਲ੍ਹੇ ਵਿੱਚ ਇੱਕ ਬੜਾ ਵੱਡਾ ਕਾਲਜ ਬਣ ਸਕਦਾ ਜੇ ਉਹਦੇ ਖਰਚੇ ਦੇ ਨਾਲ। ਜੇ ਪਿਛਲੇ ਪੰਦਰਾਂ ਸਾਲ ਦਾ ਖਰਚਾ ਜਮ੍ਹਾਂ ਕਰ ਲਈਏ ਤੇ ਇੱਕ ਬੜਾ ਵੱਡਾ ਕਾਲਜ ਬਣਦਾ ਜੇ। ਬਾਕੀ ਤੁਸੀਂ ਆਪੇ ਸਾਰੇ ਸਿਆਣੇ ਜੇ, ਤੁਸੀਂ ਸੁਣਿਆ ਮੈਨੂੰ, ਤੁਹਾਡਾ ਬਹੁਤ ਬਹੁਤ ਧੰਨਵਾਦ। ਸਤਿ ਸ੍ਰੀ ਅਕਾਲ ਪਿਆਰੇ ਵੀਰੋ।